ਤੇਰੇ ਬੋਲਾਂ ਨੂੰ ਕਿਸੇ ਨੇ ਸੁਣਨਾ ਨਹੀਂ ਹੈ। ਪ੍ਰੇਮ ਵਾਲਾ ਰਸ ਜ਼ਰੂਰੀ ਹੈ, ਕੰਪਲਸਰੀ ਹੈ। ਰਸ ਤੋਂ ਹੀਣ ਭਾਵੇਂ ਫਿਰ ਜਿਹੜਾ ਮਰਜ਼ੀ ਸਾਜ਼ ਵਜਾ ਲੈ, ਮਹਿੰਗੇ ਤੋਂ ਮਹਿੰਗਾ ਵਜਾ ਲੈ, ਭਾਵੇਂ ਉਹ ਸੋਨੇ ਦਾ ਬਣਿਆ ਹੋਵੇ, ਜੇ ਉਹਦੇ ਸੁਰ ਤਾਲ ਹੀ ਨਹੀਂ ਹੈ ਭਾਈ ਕਾਹਦਾ ਸਵਾਦ ਹੈ। ਹੁਣ ਜਿਹਨੇ ਰਸ ਲਿਆਉਣਾ ਉਹਨੇ ਤਾਂ ਭਾਵੇਂ ਵੈਸੇ ਹੀ ਬੈਠਾ ਨਾ, ਟੇਬਲ ਤੇ ਬੈਠਾ ਹੋਵੇ, ਕਿ ਉਹਦੇ ਵਿੱਚ ਸੁਰ ਤਾਲ ਹੈ, ਉਹ 'ਚ ਇੱਕ ਰਸ ਹੈ, ਆਨੰਦ ਹੈ, ਇੱਕ ਜਨੂੰਨ ਹੈ, ਇੱਕ ਪ੍ਰੇਮ ਹੈ। ਉਹ ਆਮ ਹੀ ਬੈਠਾ ਨਾ, ਤੁਹਾਨੂੰ ਕਈ ਵਾਰ ਬੈਠਾ ਹੁੰਦਾ ਬੰਦਾ ਕਿ ਆਪਣੀ ਜੋਸ਼ ਵਿੱਚ ਆ ਕੇ ਟੇਬਲ ਦੇ ਉੱਤੇ ਉਂਗਲਾਂ ਖੜਕਾਉਣ ਲੱਗ ਜਾਂਦਾ, ਜਿਵੇਂ ਤਬਲਾ ਵਜਾਉਂਦਾ ਹੁੰਦਾ ਵਾ, ਉਹਦੇ ਵਿੱਚ ਵੀ ਬੰਦੇ ਹੈਰਾਨ ਹੋ ਜਾਂਦੇ। ਆਮ ਤੁਸੀਂ ਟ੍ਰੇਨ ਦੇ ਵਿੱਚ ਕਦੇ ਚੜ੍ਹੋ, ਜਿਹੜਾ ਟ੍ਰੇਨਾਂ 'ਚ ਹੀ ਮਿਲਦੇ ਆ ਕਿ ਜਿਨ੍ਹਾਂ ਨੇ ਸਫ਼ਰ ਕੀਤੇ ਹੋਏ ਆ, ਕਿਉਂਕਿ ਉਹ ਨਾ ਆਮ ਵੀ ਦੇਖਦੇ ਆ ਨਾ, ਛੋਟੇ ਜਿਹੇ ਦੋ ਪੱਥਰ ਜਿਹੇ ਹੱਥ ਵਿੱਚ ਲੈ ਕੇ ਉਹ ਪਤਾ ਨਹੀਂ ਕਿਹੜੇ ਤਰੀਕੇ ਨਾਲ ਵਜਾਉਂਦੇ ਆ ਭਾਈ, ਉਸੇ ਤਰ੍ਹਾਂ ਹੀ ਉਹ ਸਾਰੀਆਂ ਧੁਨਾਂ ਕੱਢ ਦਿੰਦੇ ਆ ਪੱਥਰਾਂ ਜਿਹਾਂ ਨਾਲ ਹੀ। ਕਿ ਇਸ ਤਰ੍ਹਾਂ ਦਾ ਗਾਉਣਗੇ ਵੀ ਵਾਹ ਵੀ ਕਮਾਲ ਹੋ ਗਿਆ ਵੀ, ਹਰ ਕੋਈ ਦੇਖਦਾ। 72 ਸੀਟਾਂ ਵਾਲੀ ਟ੍ਰੇਨ ਦਾ ਡੱਬਾ ਹੁੰਦਾ ਨਾ, ਤੇ ਜਿੱਥੇ ਉਹ ਪਿੱਛੇ ਬੈਠ ਕੇ ਵਜਾਉਣਗੇ ਕਿਤੇ ਵੀ, ਤਾਂ ਬਾਕੀ ਸਾਰੀਆਂ ਸਵਾਰੀਆਂ ਨਾ ਮੂੰਹ ਕੱਢ ਕੱਢ ਦੇਖਣਗੀਆਂ ਕਿੱਧਰੋਂ ਆਵਾਜ਼ ਆ ਰਹੀ ਹੈ, ਕਿਉਂਕਿ ਰਸ ਹੁੰਦਾ ਉਹਨਾਂ ਦੇ ਵਿੱਚ। ਭਾਵ ਸਾਜ਼ ਮਾਇਨੇ ਨਹੀਂ ਰੱਖਦਾ, ਸਾਜ਼ ਦਾ ਰਸ ਮਾਇਨੇ ਰੱਖਦਾ। ਉਸੇ ਤਰ੍ਹਾਂ ਹੀ ਭਾਈ ਤੇਰਾ ਰਾਮ ਕਿਆ, ਅੱਲਾ ਕਿਆ, ਵਾਹਿਗੁਰੂ ਕਿਆ, ਕੋਈ ਮਾਇਨੇ ਨਹੀਂ ਰੱਖਦਾ ਜੇ ਇਹਦੇ ਵਿੱਚ ਰਸ ਨਾ ਹੋਵੇ। ਰਸ ਤੋਂ ਬਗੈਰ ਪ੍ਰੀਤ ਨਹੀਂ ਬਣਦੀ। ਹੁਣ ਸਾਡੀ ਪ੍ਰੀਤ ਹੈ ਸੰਸਾਰ ਦੇ ਕੰਮਾਂ ਕਾਰਾਂ ਦੇ ਨਾਲ। ਬਾਣੀ ਵੀ ਪੜ੍ਹਦਾ, ਛੇਤੀ ਖਤਮ ਹੋ ਜਾਵੇ ਬਸ, ਇੰਨੀਆਂ ਕੁ ਪੌੜੀਆਂ ਰਹਿ ਗਈਆਂ, ਮੈਂ ਫਲਾਣਾ ਕੰਮ ਕਰਨਾ, ਉਹ ਕਰਨਾ। ਉਹ ਭਾਈ ਕੰਮ ਜਿੰਨੇ ਵੀ ਕਰ ਲਾ, ਕੁਝ ਖੱਟ ਲਾ, ਇੱਥੇ ਦਾ ਇੱਥੇ ਹੀ ਰਹਿ ਜਾਣਾ। ਕਿੰਨੀ ਦੁਨੀਆ ਹਰ ਦਿਨ ਜਾਂਦੀ ਹੈ, ਕੌਣ ਕੀ ਲੈ ਕੇ ਜਾਂਦਾ। ਤੇ ਜਿਸ ਕਮਾਈ ਦੀ ਗੱਲ ਕਰਦੇ ਆ ਸਤਿਗੁਰੂ ਪਾਤਸ਼ਾਹ ਜੀ, ਸਤਿਗੁਰੂ ਪਾਤਸ਼ਾਹ ਨੂੰ ਕੋਈ ਫਰਕ ਨਹੀਂ ਕਿ ਤੂੰ ਉੱਥੇ ਜਾਵੇਂ ਨਾ ਜਾਵੇਂ ਉਹਦੇ ਘਰ ਦੇ ਵਿੱਚ, ਕਿ ਤੈਨੂੰ ਉਹ ਵੇਟ ਕਰਦਾ ਵਾਹਿਗੁਰੂ ਵੀ ਫਲਾਣਾ ਸਿੰਘ ਆਵੇਗਾ, ਫਲਾਣਾ ਮਨੁੱਖ ਆਵੇਗਾ, ਵੀ ਉਹ ਤੋਂ ਮੈਂ ਆਹ ਕੰਮ ਸਵਾਰ ਲਵਾਂਗਾ। ਇੱਦਾਂ ਹੀ ਹੁੰਦਾ ਨਾ ਆਪਣੇ ਘਰਾਂ ਦੇ ਵਿੱਚ ਵੀ, ਹਾਂ ਵੀ ਕਿ ਫਲਾਣਾ ਬੰਦਾ ਆ ਜਾਵੇ, ਵੀ ਜਾਂ ਆਪਾਂ ਘਰ ਦੇ ਵਿੱਚ ਕੋਈ ਨੌਕਰ ਚਾਕਰ ਰੱਖਿਆ ਹੁੰਦਾ ਵੀ ਛੇਤੀ ਆ ਜਾਵੇ, ਜਾਂ ਹੁਣ ਆਪਾਂ ਡਰਾਈਵਰ ਰੱਖੇ ਹੁੰਦੇ ਨੇ ਘਰਾਂ ਦੇ ਵਿੱਚ, ਚਲੋ ਪਿੰਡਾਂ ਤਾਂ ਖੈਰ ਨਹੀਂ, ਸ਼ਹਿਰਾਂ 'ਚ ਹੁੰਦੇ ਆ, ਉਹ ਇੰਤਜ਼ਾਰ 'ਚ ਰਹਿੰਦੇ ਆ ਕਿ 8 ਵਜੇ ਆਉਣਾ ਹੁੰਦਾ, ਹਾਲੇ ਆਇਆ ਨਹੀਂ, 1-2 ਮਿੰਟ ਲੇਟ ਹੋ ਗਏ ਆ, ਮੈਂ ਹੌਸਪੀਟਲ ਜਾਣਾ, ਮੈਂ ਫਲਾਣੇ ਦਫ਼ਤਰ ਜਾਣਾ, ਇੱਥੇ ਜਾਣਾ, ਉਹਦੇ ਵੇਟ 'ਚ ਹੁੰਦੇ ਆ, ਕਿਉਂਕਿ ਉਹਨਾਂ ਨੇ ਭਾਈ ਉਹ ਤੋਂ ਕੰਮ ਲੈਣਾ। ਵਾਹਿਗੁਰੂ ਨੇ ਤੇਰੇ ਤੋਂ ਕੋਈ ਕੰਮ ਨਹੀਂ ਲੈਣਾ।
ਕਿ ਤੂੰ ਜਾ ਨਾ ਜਾ, ਉਹਨੂੰ ਕੋਈ ਚਿੰਤਾ ਨਹੀਂ ਹੈ। ਹੁਣ ਸੂਰਜ ਦੀ ਗਰਮੀ ਹੈ, ਤੂੰ ਲੈ ਜਾਏ ਨਾ ਲੈ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹਦੀ ਤਪਸ਼ ਘਟ ਜਾਣੀ ਹੈ, ਉਹ ਜਿੰਨਾ ਹੈ ਉਨਾ ਹੀ ਰਹਿਣਾ। ਉਸੇ ਤਰ੍ਹਾਂ ਹੀ ਵਾਹਿਗੁਰੂ ਦਾ ਤੂੰ ਨਾਮ ਜਪ ਚਾਹੇ ਨਾ ਜਪ, ਇਹ ਤਾਂ ਤੈਨੂੰ ਇੱਕ ਰਾਹ ਦੱਸਿਆ ਹੋਇਆ ਭਾਈ। ਕਥਾ ਕੀਰਤਨ ਕਰਦੇ ਆ ਇਹਦੇ ਵਾਸਤੇ, ਇਹਦਾ ਮਤਲਬ ਕੋਈ ਨਹੀਂ ਕਿ ਤੁਸੀਂ ਆਓ, ਤੁਹਾਡੀ ਇੱਛਾ ਬਈ। ਇਹ ਤਾਂ ਇਸ਼ਾਰਾ ਕੀਤਾ ਤੇ ਦੁਕਾਨ ਖੋਲੀ ਹੋਈ ਹੈ ਨਾਮ ਦੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ, ਕਿ ਮੈਂ ਤਾਂ ਤੇਰਾ ਵਪਾਰ ਜੋ ਨਾਮ ਹੈ ਨਾ ਇਹ ਵੇਚ ਰਿਹਾ ਵਾਂ। ਕਿਹਦੇ ਵੱਟੇ? ਪ੍ਰੇਮ ਦੇ ਬਦਲੇ ਦੁਨੀਆ ਨੂੰ ਤੇਰਾ ਨਾਮ ਜਪਾ ਰਿਹਾ। ਕਿ ਸੁੱਖ ਕਿੱਥੇ ਪਏ ਆ, ਕਿ ਸੁੱਖ ਹੈ ਕਿੱਥੇ ਪਈ, ਕਿ ਸੁੱਖ ਤੁਹਾਨੂੰ ਮਿਲਣੇ ਕਿੱਥੋਂ ਆ ਔਰ ਕਿਸ ਨੂੰ ਮਿਲਣੇ ਆ? ਉਹ ਹੈ ਭਾਈ ਸਦੀਵ ਰਹਿਣ ਵਾਲੀ ਆਤਮਾ। ਇਹ ਸਰੀਰ ਚੋਂ ਨਿਕਲਦੀ ਹੈ, ਦੂਜੇ ਸਰੀਰ 'ਚ ਪ੍ਰਵੇਸ਼ ਕਰ ਜਾਂਦੀ ਹੈ। ਇਹ ਸਰੀਰਾਂ ਦੇ ਚੱਕਰਾਂ 'ਚ ਜਿੰਨਾ ਚਿਰ ਪੈਣਾ ਨਾ ਇਸ ਆਤਮਾ ਨੇ, ਇਸ ਨੇ ਦੁੱਖ ਸਹਿਣੇ ਆ, ਤਕਲੀਫਾਂ ਆਉਣੀਆਂ ਨੇ। ਫਿਰ ਭਾਵੇਂ ਤੂੰ ਰਾਜ ਗੱਦੀ ਤੇ ਬੈਠਾ ਹੋਵੇਂ, ਕਿ ਤੁਹਾਨੂੰ ਲੱਗਦਾ ਅਮੀਰ ਦੁਖੀ ਨਹੀਂ? ਸਭ ਤੋਂ ਵੱਧ ਅਮੀਰ ਦੁਖੀ ਹੁੰਦਾ, ਗਰੀਬ ਨੂੰ ਕੋਈ ਚਿੰਤਾ ਨਹੀਂ। ਹੁਣ ਅਮੀਰ ਜਿੱਡਾ ਵੱਡਾ ਹੋਊਗਾ ਉਹਨੂੰ ਹਰ ਪਲ ਚਿੰਤਾ ਰਹਿੰਦੀ ਹੈ। ਉਹ ਜੇ ਲੱਖਾਂ ਕਰੋੜਾਂ ਕਮਾਉਂਦਾ ਹੈ ਤੇ ਇੰਨਾ ਹੀ ਨੁਕਸਾਨ ਕਰਵਾਉਂਦਾ। ਫਿਰ ਅੱਖ ਝਮਕਦੇ ਹੀ ਭਾਈ ਅਰਬਾਂ ਖਰਬਾਂ ਦਾ ਨੁਕਸਾਨ ਹੋ ਜਾਂਦਾ ਉਹਨਾਂ ਦਾ। ਤੇ ਫਿਰ ਜਿਹੜੇ ਅਟੈਕ ਆਉਂਦੇ, ਆਮ ਦੇਖਿਆ ਤੁਸੀਂ ਹਸਪੀਟਲਾਂ ਦੇਖੋ, ਗਰੀਬ ਨੂੰ ਛੇਤੀ ਕਿਤਿਆਂ ਕੋਈ ਅਟੈਕ ਵਾਲੀ ਗੱਲ ਨਹੀਂ ਹੁੰਦੀ। ਜਿੰਨੇ ਤੁਹਾਨੂੰ ਹੀਰੋ ਹਾਰਟ ਤੋਂ ਮਿਲਣਗੇ ਨਾ, ਅਮੀਰ ਹੀ ਮਿਲਣਗੇ। ਕਿ ਜਿੱਡਾ ਵੱਡਾ ਹਸਪੀਟਲ ਤੁਹਾਨੂੰ ਅਮੀਰ ਅਮੀਰ ਲੋਕ ਮਿਲਣਗੇ ਉੱਥੇ। ਗਰੀਬ ਤਾਂ ਭਾਈ ਉਹੀ ਸਰਕਾਰੀ ਤੋਂ ਅਸੀਂ ਤਾਂ ਦਵਾਈ ਲੈ ਕੇ ਸਾਰ ਲਈਦਾ ਵਾ। ਸਾਡੇ ਰੋਗ ਛੋਟੇ ਆ, ਸਾਡੀ ਜੰਜਾਲ ਛੋਟੀ ਹੈ, ਜਿੱਡਾ ਜੰਜਾਲ ਓਡੀ ਬਿਮਾਰੀ, ਇੱਦਾਂ ਹੀ ਹੁੰਦਾ ਨਾ। ਹੁਣ ਦੁਖੀ ਤਾਂ ਭਾਈ ਸਭ ਤੋਂ ਵੱਧ ਉਹ ਨੇ, ਕਹਿੰਦੇ ਜਿਨ੍ਹਾਂ ਨੇ ਆਪਾਂ ਇਹ ਸੋਚਦੇ ਹਾਂ ਕਿ ਬਈ ਬੰਦਾ ਬੜਾ ਸੁਖੀ ਹੈ, ਗੱਡੀਆਂ ਮੋਟਰਾਂ ਵਾਲਾ, ਬੜੀਆਂ ਚਿੰਤਾ ਨੇ, ਦੁੱਖ ਤਕਲੀਫ। ਘਰ ਦੇ ਵਿੱਚ ਤੁਹਾਡੇ ਕੋਲ 1 ਲੱਖ ਰੁਪਈਆ ਆ ਜਾਵੇ ਨਾ, ਨੀਂਦ ਨਹੀਂ ਆਉਂਦੀ। ਤੇ ਇਸੇ ਕਰਕੇ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਆ, ਇਹ ਤੋਂ ਥੋੜਾ ਦੂਰ ਰਹਿ, ਮਾਇਆ ਦੇ ਚੱਕਰ 'ਚ ਨਾ ਪੈ। ਇਹ ਸਵਾਲ ਕੀਤੇ ਸੀ ਭਾਈ ਮਰਦਾਨਾ ਜੀ ਨੇ, ਕਹਿੰਦੇ ਪਾਤਸ਼ਾਹ ਆਪਾਂ ਇੰਨਾ ਸਫ਼ਰ ਲੰਬਾ ਕਰਦੇ ਆਂ, ਕਦੇ ਮਾਇਆ ਕੋਲ ਰੱਖੀ ਨਹੀਂ ਆਪਾਂ, ਮੈਨੂੰ ਇਹਦਾ ਕਾਰਨ ਦੱਸੋ। ਕਹਿੰਦੇ ਕੋਈ ਗੱਲ ਨਹੀਂ, ਦੱਸ ਦਾਂਗੇ ਭਾਈ। ਹੁਣ ਭਾਈ ਮਰਦਾਨਾ ਸੀ, ਉਹਨਾਂ 'ਚ ਜਿਸ ਤਰ੍ਹਾਂ ਦਾ ਮਤਲਬ ਵਾਹਿਗੁਰੂ ਨੇ ਲਿਖਤ ਲਿਖੀ ਸੀ ਉਸ ਤਰ੍ਹਾਂ ਦੇ ਕਰਮ ਕਰਦੇ ਜਾ ਰਹੇ। ਫੇਰ ਪੁੱਛੇ, ਚੱਲਦੇ ਚੱਲਦੇ ਆ ਇੱਕ ਉਹਨਾਂ ਨੂੰ ਕੀਮਤੀ ਹੀਰਾ ਲੱਭਿਆ। ਹੁਣ ਇਹ ਵੀ ਗੁਰੂ ਨਾਨਕ ਸਾਹਿਬ ਨੇ ਸਮਝਾਉਣਾ ਸੀ, ਹੀਰਾ ਸੀ, ਮੋਹਰਾਂ ਸੀ, ਕੁਛ ਵੀ ਸੀ, ਮਿਲੀਆਂ। ਤੇ ਭਾਈ ਮਰਦਾਨਾ ਜੀ ਨੂੰ ਕਿਹਾ ਚੱਕ ਲੈ ਭਾਈ, ਤੇ ਨਾਲ ਹੀ ਕਹਿ ਦਿੱਤਾ ਸੰਭਾਲ ਕੇ ਰੱਖੀ। ਹੁਣ ਸੰਭਾਲ ਕੇ ਰੱਖਣ ਨੂੰ ਕਹਿ ਦਿੱਤਾ। ਸਾਰੀ ਰਾਤ ਮਰਦਾਨਾ ਜੀ ਇਹੀ ਸੋਚਦੇ ਰਹੇ ਕੋਈ ਚੋਰ ਨਾ ਆ ਜਾਏ, ਉਚੱਕਾ ਨਾ ਆ ਜਾਏ, ਭਾਵ ਸਾਰਾ ਸੁੱਤੇ ਹੀ ਨਹੀਂ। ਤੇ ਜਿਹੜਾ ਮਰਦਾਨਾ ਜੀ ਵੀ ਇੰਨੀ ਆਨੰਦ ਦੀ ਨੀਂਦ ਸੌਂਦਾ ਸੀ, ਅੱਜ ਇੱਕ ਮਾਇਆ ਕਰਕੇ ਨੀਂਦ ਤੋਂ ਟੁੱਟ ਗਿਆ। ਸਾਡੇ ਵੀ ਤੇ ਇਹੀ ਹਾਲ ਹਨ, ਕੰਮਕਾਰ ਦਾ ਇੰਨੀ ਚਿੰਤਾਵਾਂ ਰਹਿੰਦੀਆਂ ਨੇ, ਇਹ ਨਾ ਹੋਏ ਰਾਤ ਨੂੰ ਸੌਣ ਲੱਗਿਆ ਵੀ ਭਾਈ ਕੋਈ ਦਵਾਈ ਬੂਟੀ ਚਾਹੀਦੀ ਹੈ ਸੌਣ ਵਾਸਤੇ, ਇਹ ਨਹੀਂ ਤਾਂ ਫਿਰ ਦੂਜੀ ਤਾਂ ਚੱਲਦੀ ਚੱਲਦੀ ਹੈ ਪਿਗੜੀ ਵਾਲੀ। ਕਹਿੰਦੇ ਨੀਂਦ ਨਹੀਂ ਆਉਂਦੀ ਭਾਈ, ਵੀ ਦੋ ਪੈਗ ਨਾਲ ਨਾਲ ਲਾ ਲਈਏ। ਚਲੋ ਇੱਕ ਦੋ ਤਾਂ ਬਈ ਠੀਕ ਨੇ, ਇਹਨਾਂ ਨੂੰ ਕਦੇ ਧਰਮ ਦੇ ਨਾਲ ਜੋੜਿਆ ਕਰੋ, ਕਿਉਂਕਿ ਕਦੇ ਵੀ ਕੋਈ ਖਾਣ ਪੀਣ ਵਾਲੀ ਚੀਜ਼ ਨੂੰ ਧਰਮ ਨਾਲ ਨਾ ਜੋੜੋ, ਇਹ ਸਿਹਤ ਨਾਲ ਹੋ ਸਕਦੀ ਹੈ। ਹੁਣ ਜਿਹਨੇ ਭਾਈ ਹੱਦੋਂ ਵੱਧ ਪੀਂਦੇ ਰਹੇ ਆ, ਸਰੀਰ ਖਰਾਬ ਕਰ ਲਏ ਆ, ਕਿਡਨੀਆਂ ਖਰਾਬ ਕਰ ਲਈਆਂ, ਬਿਮਾਰ ਹੋ ਗਏ ਆ, ਹਸਪੀਟਲਾਂ ਦੇ ਚੱਕਰ ਕੱਢਦੇ ਫਿਰਦੇ ਆ, ਇਹ ਨੁਕਸਾਨਦੇਹ ਹਨ। ਹੁਣ ਆਮ ਆਦਮੀ ਹੈ, ਕਿਉਂਕਿ ਜਿੱਥੇ ਦੇਖੀ ਬਹਿ ਜਾਣਾ, ਉਹ ਜਿੱਥੇ ਬਹਿਣਾ ਉਹ ਹੈ ਅੰਮ੍ਰਿਤ ਦਾ ਬਾਟਾ, ਉੱਥੇ ਬੈਠੋ ਵੀ ਜਿੱਥੇ ਅੰਮ੍ਰਿਤ ਛਕਾਉਂਦੇ ਜਾ ਕੇ ਛਕ ਲਈਏ, ਇਹਦੇ ਨਾਲ ਅਸੀਂ ਮੁਕਤ ਹੋਣਾ। ਪਰ ਜਿੱਥੇ ਜਿੱਥੇ ਰਾਖਸ਼ਾਂ ਦਾ ਖਾਣਾ ਨਾ ਹੈ, ਇਹ ਜੋ ਸ਼ਰਾਬ ਹੈ ਨਾ, ਇਹ ਰਾਖਸ਼ ਦੀ ਖੁਰਾਕ ਆ। ਪਾਤਸ਼ਾਹ ਕਹਿੰਦੇ ਇਹ ਤੋਂ ਦੂਰ ਰਹਿ ਥੋੜਾ ਜਿਹਾ ਤੋਂ ਵੀ ਭਾਈ, ਦਵਾਈ ਦੇ ਤੌਰ ਤੇ ਵਰਤ ਲੈ, ਰੈਗੂਲਰ ਯੂਜ਼ ਮੈਡੀਸਨ ਹੋ ਜਾ, ਰਮ ਤਾਂ ਹੀ ਬਣਦੀ ਹੈ ਨਾ ਇਹ, ਵੀ ਇਹਨੂੰ ਦਵਾਈ ਦੇ ਤੌਰ ਤੇ ਲੈ ਲੈ, ਜਾਇਜ਼ ਆ, ਪਰ ਤੂੰ ਤਾਂ ਭਾਈ ਵਿੱਚ ਡੁੱਬਿਆ ਪਿਆ ਦੇ। ਕਹਿੰਦਾ ਇੰਨੀ ਕਿਉਂ ਪੀਨਾ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਸਭ ਥਾਏ, ਜਿਹਦੇ ਨਾਲ ਮੱਤ ਹੀ ਖਰਾਬ ਹੋ ਜਾਵੇ ਭਾਈ। ਆਪਣਾ ਪਰਾਇਆ ਨਾ ਪਛਾਣੀ ਖਸਮੋਂ ਧੱਕੇ ਖਾਏ। ਕਹਿੰਦੇ ਆਪਣੇ ਪਰਾਏ ਦੀ ਪਛਾਣ ਹੀ ਨਹੀਂ ਆਉਂਦੀ ਕਿ ਰਾਤ ਹੁੰਦਾ ਬੜਾ ਊਟ ਪਟਾਂਗ ਬੋਲਤਾ, ਪਿਗੜੀ ਛਿਗੜੀ ਲਾ ਕੇ ਸਵੇਰ ਨੂੰ ਮਾਫੀਆਂ ਮੰਗਦਾ, ਮੇਰੇ ਤੋਂ ਕੁਛ ਗਲਤੀ ਤਾਂ ਨਹੀਂ ਹੋ ਗਈ। ਵੀ ਇਹ ਹਾਲਤ ਹੁੰਦੀ ਹੈ। ਠੀਕ ਹੈ, ਜੋ ਵੀ ਖਾਣ ਪੀਣ ਵਾਸਤੇ ਖਾਵੋ ਭਾਈ, ਪਰ ਜੇ ਉਸ ਨੂੰ ਅਸੀਂ ਹੱਦੋਂ ਵੱਧ ਕਰ ਦਾਂਗੇ ਤੇ ਨੁਕਸਾਨ ਤਾਂ ਸਾਡਾ ਹੋਵੇਗਾ ਹੀ ਨਾ।
ਸੋ ਸਤਿਗੁਰੂ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਪੁੱਛਦੇ ਆ, ਮਰਦਾਨਾ ਜੀ ਚਿਹਰਾ ਵੀ ਕੁਛ ਮੁਰਝਾਇਆ ਜਿਹਾ ਹੋਇਆ, ਅੱਖਾਂ ਵੀ ਤੁਹਾਡੀਆਂ ਕੁਛ ਲਾਲ ਜਿਹੀਆਂ ਨਜ਼ਰ ਆਉਂਦੀਆਂ, ਵੀ ਪਹਿਲਾਂ ਨਾ ਥੋੜਾ ਨੂਰ ਜਣੇ। ਕਹਿੰਦੇ ਪਾਤਸ਼ਾਹ ਕੀ ਕਰਾਂ, ਮੈਂ ਸੁੱਤਾ ਹੀ ਨਹੀਂ ਰਾਤ। ਕਹਿੰਦੇ ਕਿਉਂ, ਰਾਤ ਤੈਨੂੰ ਕੀ ਹੋ ਗਿਆ ਸੀ, ਕਿਤੇ ਡਿਊਟੀ ਗਿਆ ਸੀ? ਕਹਿੰਦੇ ਨਹੀਂ, ਆ ਜਿਹੜੀਆਂ ਤੁਸੀਂ ਮੋਹਰਾਂ ਦਿੱਤੀਆਂ ਸੀ ਨਾ ਮੈਨੂੰ, ਵੀ ਜਿਹੜਾ ਖਜ਼ਾਨਾ ਫੜਾਇਆ ਸੀ, ਬਸ ਇਹਦੇ ਵੱਲ ਹੀ ਧਿਆਨ ਰਿਹਾ, ਕੋਈ ਚੱਕ ਕੇ ਨਾ ਲੈ ਜਾਏ, ਕੋਈ ਵੀ ਨੁਕਸਾਨ ਨਾ ਹੋ ਜਾਵੇ, ਕੋਈ ਲੁੱਟ ਕੇ ਨਾ ਲੈ ਜਾਵੇ, ਜਾਂ ਮਾਇਆ ਪਿੱਛੇ ਸਾਨੂੰ ਨਾ ਕੋਈ ਮਾਰ ਦੇਵੇ। ਹੁਣ ਡਾਕੇ ਵੀ ਉਹਨਾਂ ਘਰਾਂ 'ਚ ਹੀ ਵੱਜਦੇ ਆ ਨਾ। ਹੁਣ ਕਈ ਮਕਾਨਾਂ ਦੇ ਕੱਚਿਆਂ ਦੀ ਕੋਠੀਆਂ ਥੋੜ੍ਹੀ ਟੁੱਟਦੀਆਂ ਹੁੰਦੀਆਂ, ਹੁਣ ਜਿਹੜੇ ਛੋਟੇ ਛੋਟੇ ਮਕਾਨ ਇਹਨਾਂ ਦੇ ਥੋੜ੍ਹੀ ਤੋੜ ਹੋਣਾ ਆਉਂਦੇ ਆ ਭਾਈ, ਜਿਹੜੇ ਭਾਈ ਵੱਡੇ ਵੱਡੇ ਮਹਿਲ ਬਣਾ ਕੇ ਛੱਡ ਗਏ, ਅਗਲਾ ਕਹਿੰਦਾ ਜਿਹੜਾ ਬਣਾ ਕੇ ਛੱਡ ਹੀ ਗਿਆ, ਜਿਹਨੂੰ ਇੰਨੀ ਕਦਰ ਨਹੀਂ, ਚਲੋ ਆਪਾਂ ਇਹਦੀ ਫਿਰ ਕਦਰ ਕਰ ਲਈਏ, ਇਹ ਚੋਂ ਸਮਾਨ ਚੁੱਕ ਲਈਏ। ਕਰਦੇ ਨਾ ਚੋਰ ਇੱਦਾਂ ਹੀ। ਭਾਵ ਚਿੰਤਾ ਹੈ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿਖਾ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ। ਹਰੀ ਦੇ ਦਾਸ ਸੁਖੀ ਨੇ ਭਾਈ, ਤੇ ਤੁਸੀਂ ਵੀ ਹਰੀ ਦੇ ਦਾਸ ਬਣ ਜਾਓ, ਤੁਹਾਨੂੰ ਕਿਹਨੇ ਰੋਕਿਆ ਵਾ? ਜਦੋਂ ਸੁਖੀ ਇਹ ਬੰਦੇ ਆ, ਉਹ ਤਾਂ ਸਾਰੇ ਦੁਖੀ ਨੇ, ਕਿ ਹਰ ਕੋਈ ਛੋਟਾ ਵੱਡਾ ਰਾਜਾ ਪਰਜਾ ਸਭ ਦੁਖੀ ਹੈ, ਇੱਕ ਸੁਖੀ ਹਰੀ ਕੇ ਦਾਸ। ਹਰੀ ਦੇ ਨਾਮ, ਪਰਮਾਤਮਾ ਦਾ ਨਾਮ ਜਪਣ ਵਾਲੇ ਸੁਖੀ ਹੈ। ਇਹੀ ਤਾਂ ਤੇਰੀ ਬੰਦੇ ਆ ਕਮਾਈ ਹੈ, ਘਾਲ ਕਮਾਈ ਹੈ ਜਿਹੜੀ ਤੂੰ ਕਰਨੀ ਹੈ। ਹੁਣ ਸਾਡਾ ਵੀ ਹਾਲਤ ਉਸੇ ਤਰ੍ਹਾਂ ਹੀ ਹੈ ਭਾਈ, ਮਾਇਆ ਹੋਵੇ ਨਾ ਹੋਵੇ ਘੱਟ ਚਿੰਤਾ ਰਹਿੰਦੀ ਹੈ, ਹੋਵੇ ਬੈਂਕ 'ਚ ਰੱਖਿਆ ਤਾਂ ਚਿੰਤਾ, ਘਰੇ ਰੱਖੀ ਤਾਂ ਚਿੰਤਾ, ਬੈਂਕ 'ਚ ਰੱਖਿਆ ਟੈਕਸ ਵਾਲਿਆਂ ਦਾ ਵੀ ਇਨਕਮ ਟੈਕਸ ਵਾਲਾ ਦਾ ਫਿਕਰ ਹੈ, ਜਾਂ ਤਾਂ ਉਹ ਚੁਕਾਓ। ਜੇ ਓਨੈਸਟੀ ਕੰਮ ਕਰੋਗੇ ਫਿਰ ਤਾਂ ਚਿੰਤਾ ਤੋਂ ਮੁਕਤ ਹੋਵੋਗੇ ਨਾ, ਇਮਾਨਦਾਰੀ ਨਾਲ ਕੰਮ ਕਰੋ, ਪਰ ਇਮਾਨਦਾਰੀ ਤਾਂ ਹੁੰਦੀ ਨਹੀਂ। ਪਾਪਾਂ ਬਾਝੋਂ ਹੋਵੇ ਨਾਹੀ, ਮੋਹਿਆਂ ਸਾਥ ਨਾ ਜਾਈ। ਆ ਜਿਹੜੇ ਹੁਣ ਜੇਲ੍ਹਾਂ 'ਚ ਬੈਠੇ ਨੇ, ਜੇਲ੍ਹਾਂ ਕੱਢਦੇ ਆ, ਭੱਜੇ ਫਿਰਦੇ ਆ, ਦੇਸ਼ ਤੋਂ ਭੱਜ ਗਏ, ਆ ਜੋ ਕੁਛ ਹੋ ਰਿਹਾ ਪਸਾਰਾ ਕਿ ਜੋ ਸਾਡਾ ਦੇਸ਼ ਵੀ ਭਾਵੇਂ ਘਾਟੇ ਜਾ ਰਿਹਾ, ਜਿਵੇਂ ਜਾ ਰਹੇ ਆ, ਸਾਰਾ ਕੁਛ ਮਾਇਆ ਦਾ ਚੱਕਰ ਹੀ ਹੈ। ਧਰਮ ਦਾ ਬੇੜਾ ਗਰਕ ਕਰ ਦਿੱਤਾ ਕਿ ਧਰਮ ਨੂੰ ਨੀਚੇ ਬਿਠਾਤਾ, ਇਹ ਮਾਇਆ ਨੇ ਬਿਠਾਇਆ। ਪਹਿਲਾਂ ਤਾਂ ਨਹੀਂ ਐਸੇ ਮਾਇਆ ਚੱਕਰ ਸੀ, ਪਹਿਲਾਂ ਤਾਂ ਛੋਟੀ ਜਿਹੀ ਗੋਲਕ ਹੁੰਦੀ ਸੀ, ਦਰਵਾਜ਼ੇ 24 ਘੰਟੇ ਦਿਨ ਰਾਤ ਖੁੱਲ੍ਹੇ ਰਹਿੰਦੇ ਸੀ ਹਰੇਕ ਗੁਰੂ ਘਰ ਦੇ। ਆਪਾਂ ਵੀ ਦੇਖਿਆ ਨਾ, ਆਪਣੇ ਗੁਰੂ ਘਰ ਵੀ ਹੁੰਦੇ ਸੀ। ਤੇ ਹੁਣ ਤਾਂ ਭਈ ਨਹੀਂ, ਕਿ ਹੁਣ ਤਾਂ ਸਾਨੂੰ ਗੁਰੂ ਤੇ ਵਿਸ਼ਵਾਸ ਹੀ ਨਹੀਂ ਹੈ। ਗੋਲਕ ਨੂੰ ਚਾਰੋਂ ਪਾਸੇ ਥੱਲੇ ਬਿਲਡਿੰਗ ਕਰਕੇ, ਜਿੰਦੇ ਲਾ ਕੇ, ਸੰਗਲ ਲਾ ਕੇ, ਕੈਮਰੇ ਲਾ ਕੇ। ਅੱਛਾ, ਜਿਹੜਾ ਤਿੰਨਾਂ ਲੋਕਾਂ ਦਾ ਸਵਾਮੀ ਬੈਠਾ ਉਹਦਾ ਕੋਈ ਚਿੰਤਾ ਹੀ ਨਹੀਂ। ਨਾਲੇ ਕਹਿਣਗੇ ਹਾਜ਼ਰਾ ਹਜ਼ੂਰ ਸਤਿਗੁਰੂ ਪਾਤਸ਼ਾਹ ਜੀ ਬਿਰਾਜਮਾਨ ਹੈ ਗੁਰਤਾ ਗੱਦੀ ਪਰ। ਜਦੋਂ ਗੁਰੂ ਆਪ ਬੈਠਾ, ਗੋਲਕ ਉਹਦੇ ਸਾਹਮਣੇ ਹੈ, ਕੌਣ ਚੱਕ ਲੂਗਾ? ਪਰ ਗੁਰੂ ਤੇ ਸਾਨੂੰ ਹੀ ਵਿਸ਼ਵਾਸ ਹੀ ਨਹੀਂ ਹੈ ਕਿ ਇਹ ਮਾਇਆ ਨੇ ਸਾਰੇ ਪਵਾੜੇ ਪਾਏ ਹੋਏ ਨੇ ਭਾਈ। ਹੁਣ ਮਾਇਆ ਜਿਉਂ-ਜਿਉਂ ਵੱਧਦੀ ਹੈ ਨਾ, ਤਿਉਂ ਤਿਉਂ ਇਹ ਸਾਰੀਆਂ ਇਹ ਸਿਕਿਉਰਟੀਆਂ ਵੱਧ ਜਾਂਦੀਆਂ ਨੇ ਭਾਈ। ਤਾਲੇ ਲਾਉਣੇ ਨੇ, ਕੋਈ ਹੱਥ ਨਾ ਲਾਵੇ ਕਿ ਮਾਇਆ ਦੇ ਵਿੱਚ ਗੋਲਕ ਵੀ ਪਾਉਣੀ ਹੈ ਜਿਹੜੀ ਆਮ ਹੁੰਦੀ ਨਾ, ਉੱਤੇ ਸੰਗਤ ਸੁੱਟ ਕੇ ਚਲੀ ਜਾਂਦੀ ਹੈ। ਉਹਦੇ ਵਾਸਤੇ ਵੀ ਕਮੇਟੀਆਂ ਦੇਖੀਆਂ, ਉਹ ਡੰਡੇ ਜਿਹੇ ਰੱਖ ਦਿੰਦੀਆਂ ਵੀ ਇਹਦੇ ਨਾਲ ਪਾਉਣੇ ਆ, ਹੱਥ ਨਹੀਂ, ਕੀ ਪਤਾ ਤੂੰ ਹੱਥ ਨਾਲ ਚੁੱਕ ਨਾ ਲਵੀਂ। ਇਹ ਸਾਡੇ ਤੇ ਬੇਇਤਬਾਰੀ ਹੋ ਗਈ ਹੈ ਇੱਕ ਦੂਜੇ ਦੇ ਉੱਤੇ। ਇਹੀ ਹੋ ਰਿਹਾ ਨਾ। ਅੱਜ ਉਹ ਗੱਲ ਕੀਤੀ ਸੀ ਗੁਰਮੁਖ ਪਿਆਰੇ ਨੇ ਕਿ ਇਹ ਮਾਇਆ ਹੀ ਭਾਈ ਪਵਾੜੇ ਪਾਉਂਦੀ ਹੈ, ਇਹ ਮਾਇਆ ਨਾ ਉਹ ਵਿੱਚ ਚੁੱਕ ਦੋ, ਫਿਰ ਇੱਥੇ ਕੇਵਲ ਤੋਂ ਕੇਵਲ ਸੱਚੇ ਹੀ ਰਹਿ ਜਾਣੇ ਆ। ਸਹੀ ਗੱਲ ਕਹੀ ਹੈ ਭਾਈ, ਇਹ ਗੋਲਕਾਂ ਦੇ ਪਵਾੜੇ ਆ, ਮਾਇਆ ਦੇ ਪਵਾੜੇ ਆ। ਨਹੀਂ ਭਾਈ, ਜਿਹੜੀਆਂ ਅੱਜ ਰਾਜਨੀਤਿਕ ਪਾਰਟੀਆਂ ਐਸਜੀਪੀਸੀ ਬੈਠੀਆਂ ਨੇ, ਇਹਨਾਂ ਨੂੰ ਉੱਥੇ ਕੀ ਲੋੜ ਸੀ? ਇਹ ਤਾਂ ਕਿਤੇ ਨਗਰ ਦੇ ਗੁਰਦੁਆਰੇ 'ਚ ਨਹੀਂ ਗਏ, ਉੱਥੇ ਜਾਣ ਦੀ ਕੀ ਲੋੜ ਸੀ? ਹੁਣ ਬੈਠੇ ਰਹਿੰਦੇ ਨੇ ਭਾਈ। ਭਾਵ ਉੱਥੇ ਦੀ ਸਾਰੀ ਮਾਇਆ ਦਾ ਲੇਖਾ ਜੋਖਾ ਉਹਨਾਂ ਕੋਲੇ ਆ, ਸਿੱਖ ਕੋਲ ਨਹੀਂ ਹੁੰਦਾ ਹੈਗਾ। ਇੱਕ ਇੱਕ ਪੈਸੇ ਦਾ, ਇੱਥੋਂ ਕਮਾਓ, ਉੱਥੋਂ ਕਮਾਓ, ਹਰ ਚੀਜ਼ ਦੇ ਉੱਤੋਂ ਭਾਵ ਇਹਨਾਂ ਨੇ ਪੈਸਾ ਹੀ ਪੈਸਾ ਗੱਲ ਕੀਤਾ ਹੋਇਆ ਵਾ। ਇਹ ਮਾਇਆ, ਪਾਤਸ਼ਾਹ ਕਹਿੰਦੇ ਮਾਇਆ ਤੋਂ ਦੂਰ ਹੈ। ਇਹ ਤਾਂ ਥੋੜ੍ਹੀਆਂ ਜਿਹੀਆਂ ਮੋਹਰਾਂ ਸੀ, ਭਾਈ ਮਰਦਾਨਾ ਨੂੰ ਨੀਂਦ ਨਹੀਂ ਆਈ। ਤੇ ਭਾਈ ਸਾਡਾ ਤਾਂ ਸਾਰਾ ਕੁਝ ਸੁੱਖ ਚੈਨ ਖੋਹ ਲਿਆ ਇਸ ਮਾਇਆ ਨੇ। ਸਭ ਤੋਂ ਪਹਿਲਾਂ ਤਾਂ ਸਾਤੋਂ ਵਾਹਿਗੁਰੂ ਖੋਹ ਲਿਆ, ਅਸਲੀ ਸੁੱਖ ਖੋਹ ਲਿਆ। ਕਿਰਤ ਕਰਮ ਕੇ ਵਿਛੜੇ, ਅਸੀਂ ਵਿਛੜੇ ਹੋਏ ਆ। ਨਹੀਂ ਬਈ, ਕੰਮ ਤੇ ਜਾਣਾ ਵਾ, ਸਮਾਂ ਨਹੀਂ ਹੈ, ਗੁਰੂ ਦੀ ਮੱਤ ਲੈਣ ਦਾ ਸਮਾਂ ਹੀ ਨਹੀਂ ਹੈ। ਗੁਰਬਾਣੀ ਕਿਵੇਂ ਪੜ੍ਹਾਂ, ਕਿੱਥੋਂ ਪੜ੍ਹਾਂ, ਟਾਈਮ ਹੀ ਨਹੀਂ ਲੱਗਦਾ। ਆਹੀ ਗੱਲਾਂ ਹੁੰਦੀਆਂ ਨੇ। ਤੇ ਜਿਹਨੂੰ ਕਹਿੰਦਾ ਟਾਈਮ ਨਹੀਂ ਲੱਗਦਾ, ਇੱਕ ਦਿਨ ਤੇਰਾ ਟਾਈਮ ਹੀ ਇਹਨੇ ਪਾਸ ਕਰਾਉਣਾ ਵਾ, ਇੱਕ ਦਿਨ ਤੇਰਾ ਟਾਈਮ ਹੀ ਇਹਨੇ ਕਢਾਉਣਾ ਵਾ, ਇਹਨੇ ਤੈਨੂੰ ਪਾਰ ਲੰਘਾਉਣਾ ਭਾਈ। ਇਹਦੇ ਹੀ ਓਟ ਚ ਰਿਹਾ ਕਰ, ਇਹਦੀ ਸ਼ਰਨ ਚ ਰਿਹਾ ਕਰ। ਦੁਨਿਆਵੀ ਕੰਮ ਤਾਂ ਭਾਈ ਇਹ ਤਾਂ ਤੂੰ ਹੋਵੇਂਗਾ ਤਾਂ ਵੀ, ਨਾ ਹੋਵੇਗਾ ਤਾਂ ਵੀ ਚੱਲਦੇ ਹੀ ਰਹਿਣੇ ਆ, ਇਹ ਨਹੀਂ ਸਟਾਪ ਹੋਣੇ। ਪਰ ਤੇਰੇ ਲਈ ਖਤਮ ਹੋ ਜਾਣੇ ਇੱਕ ਦਿਨ। ਤੂੰ ਖਤਮ ਹੋ ਗਿਆ, ਤੇਰੇ ਕੰਮ ਵੀ ਖਤਮ ਤੇਰੇ ਨਾਲ ਹੀ। ਫਿਰ ਤਾਂ ਇੰਨਾ ਨਿਰਬਲ ਹੋ ਜਾਏਗਾ ਕਿ ਚਾਰ ਬੰਦੇ ਚੱਕਣ ਨੂੰ ਚਾਹੀਦੇ ਆ, ਫਿਰ ਤਾਂ ਤੇਰਾ ਸਹਾਰਾ ਚਾਹੀਦਾ ਕੋਈ ਚੱਕਣ ਨੂੰ, ਚੱਕ ਕੇ ਲੈ ਜਾਣਗੇ, ਫੂਕਣਗੇ।
ਤੇ ਜਿਹੜਾ ਵਿੱਚੋਂ ਨਿਕਲ ਗਿਆ, ਆਤਮਾ ਦਾ ਕੋਲ ਤਾਂ ਫਿਰ ਸਰੀਰ ਵੀ ਨਾ ਰਿਹਾ। ਫਿਰ ਉੱਥੇ ਕੌਣ ਹੈ? ਉੱਥੇ ਕੇਵਲ ਤੋਂ ਕੇਵਲ ਜੈ ਮਾਤ ਪਿਤਾ ਸੁਤ ਮੀਤ ਨਾ ਪਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਨਾਮ ਤਾਂ ਸਹਾਈ ਤਾਂ ਹੋਊਗਾ ਨਾ ਜੇ ਜਪਿਆ ਹੋਊ। ਤਾਂਹੀਓ ਪਾਤਸ਼ਾਹ ਕਹਿੰਦੇ ਆ, ਕਿਰਤ ਕਰਮ ਕੇ ਵਿਛੜੇ। ਪਤਾ ਕਿਉਂ ਵਿਛੜੇ ਆ? ਆ ਕੰਮਾਂ ਕਰਕੇ ਵਾਹਿਗੁਰੂ ਤੋਂ ਵਿਛੜਿਆ ਹੋਇਆ। ਅੱਗੇ ਪਾਤਸ਼ਾਹ ਕਹਿੰਦੇ ਹੁਣ ਆਗੇ ਸ਼ਰਨ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਆਹ ਗੱਲ ਤੁਸੀਂ ਵੀ ਕਹੋ, ਜਿਹੜੀ ਭਗਤ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਗੱਲ ਕਹੀ ਹੈ ਨਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਪੇਖੇ। ਕਿ ਬਹੁਤ ਚਿਰ ਹੋ ਗਏ ਪਾਤਸ਼ਾਹ ਜੀ ਤੈਨੂੰ ਵਿਛੜਿਆਂ ਤੇਰੇ ਨਾਲੋਂ, ਹੁਣ ਮਿਲਾ ਦੇ। ਹੁਣ ਤੁਹਾਨੂੰ ਯਾਦ ਕਰਾਉਣੇ ਆ ਕਿ ਮਨੁੱਖ ਨੂੰ ਯਾਦ ਕਰਾਉਣੇ ਆ ਭਾਈ, ਇਹ ਵਾਹਿਗੁਰੂ ਨੇ ਇੱਕ ਆਪਣੇ ਦਾਸ ਬਣਾ ਕੇ, ਆਪਣੇ ਗੋਲੇ ਬਣਾ ਕੇ ਭੇਜ ਦਿੱਤਾ, ਸੁਮੱਤ ਦੇਤੀ ਹੈ। ਇਹ ਜੋ ਤੁਹਾਡੇ ਵਿੱਚ ਕੋਈ ਜੋ ਸ਼ਖਸ ਆਉਂਦਾ ਨਾ, ਕੋਈ ਵੀ ਆਉਂਦਾ ਹੈ, ਜੋ ਤੁਹਾਨੂੰ ਇੱਕ ਸ਼ਬਦ ਦੀ ਵਿਆਖਿਆ ਕਰਕੇ ਸਮਝਾਉਂਦਾ ਹੈ, ਦੱਸਦਾ ਹੈ, ਇਹ ਭਾਵ ਉਸ ਵਾਹਿਗੁਰੂ ਦਾ ਭੇਜਿਆ ਹੋਇਆ ਵਾ। ਸਾਧ ਪਠਾਏ ਆਪ ਹਰ, ਕਿ ਜੋ ਸੱਤ ਦੀ ਗੱਲ ਕਰਦੇ ਆ, ਗੁਰਬਾਣੀ ਦੀ ਗੱਲ ਕਰਦੇ ਆ, ਉਹ ਸਾਰੇ ਦੇ ਸਾਰੇ ਉਸ ਵਾਹਿਗੁਰੂ ਵੱਲੋਂ ਗਿਆਨ ਹੀ ਉਹ ਦਿੰਦਾ ਪਈ। ਹੁਣ ਜੋ ਤੁਹਾਡੇ ਕੋਲ ਤੁਸੀਂ ਪੜ੍ਹੇ ਲਿਖੇ ਹੋ, ਚੰਗੀਆਂ ਡਿਗਰੀਆਂ ਲਈਆਂ ਬੈਠੇ ਆ, ਉਹਨਾਂ ਦੇ ਸਦਕਾ ਤੁਸੀਂ ਮੋਟੀਆਂ-ਮੋਟੀਆਂ ਤਨਖਾਹਾਂ ਲੈਂਦੇ ਹੋ, ਬਹੁਤ ਵਧੀਆ ਕੰਮ ਹੋਣਾ ਚਾਹੀਦਾ ਸੀ। ਪਰ ਜੇ ਕਹੀਏ ਵੀ ਆ ਜਾਓ ਗੁਰਮਤਿ ਦੀ ਗੱਲ ਕਰੀਏ, ਗੁਰਬਾਣੀ ਦੀ ਗੱਲ ਕਰੀਏ, ਹੋਰ ਦੀ ਗੱਲ ਛੱਡੋ, ਤੋਂ ਮਾਈਕ ਦੇ ਵਿੱਚ ਇੱਕ ਅਨਾਉਂਸਮੈਂਟ ਨਹੀਂ ਹੋਣੀ, ਕਿਉਂਕਿ ਇਹ ਵੀ ਜਿਉਂ ਬੁਲਾਵੇ ਤਿਉਂ ਬੋਲਾਂ ਸੁਆਮੀ। ਜਿਹਨੂੰ ਉਹ ਬੁਲਾਉਣ ਦੀ ਬਖਸ਼ਿਸ਼ ਦੇ ਦੇਵੇ, ਤਾਕਤ ਦੇ ਦੇਵੇ, ਬੋਲ ਉਹੀ ਸਕਦਾ। ਤੇ ਜਦੋਂ ਹਜ਼ਾਰਾਂ ਆ ਕੇ ਸੰਗਤ ਮੂਹਰੇ ਬਹਿ ਜਾਂਦੀ ਹੈ ਨਾ, ਫਿਰ ਉੱਥੇ ਤਾਂ ਭਾਈ ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ ਤੇ ਬੋਲਣਾ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਹੈ। ਪਰ ਵਾਹਿਗੁਰੂ ਬੁਲਾਉਣ ਦਿੰਦਾ, ਬਖਸ਼ਿਸ਼ ਕਰ ਦਿੰਦਾ ਕਿ ਹਜ਼ਾਰਾਂ ਬੰਦੇ ਮੂਹਰੇ ਬੈਠੇ ਆ, ਸੁਣਦੇ ਆ, ਤੇ ਜਿਨ੍ਹਾਂ ਵੱਲ ਦੇਖ ਕੇ ਤੁਸੀਂ ਕਥਾ ਕਰਦੇ ਹੋ, ਤੇ ਉਸ ਸਮੇਂ ਭਾਈ ਜੋ ਤਾਕਤ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਸ ਵਾਹਿਗੁਰੂ ਦੀ ਹੁੰਦੀ ਹੈ। ਨਹੀਂ ਬੈਠਿਆ ਜਾਂਦਾ ਭਾਈ, ਬੈਠ ਕੇ ਦੇਖ ਲਓ, ਟਰਾਈ ਕਰਕੇ ਦੇਖ ਲਓ ਭਾਈ। ਇਹ ਕਦੇ ਸਟੇਜ ਤੇ ਆ ਕੇ ਦੇਖਿਓ, ਹਰ ਕੋਈ ਬੰਦਾ ਪੜ੍ਹਿਆ ਲਿਖਿਆ ਜੋ ਬਹੁਤ ਸਮਝਦਾ, ਲੈ ਭਾਈ 10 ਕੁ ਮਿੰਟ ਲਾ ਸਟੇਜ ਤੇ ਬੈਠ ਕੇ, ਸੰਗਤ ਬੈਠੀ ਹੈ, ਦੋ ਸ਼ਬਦ ਨਹੀਂ ਬੋਲੇ ਜਾਣੇ। ਇਹਦੇ ਵਾਸਤੇ ਵੀ ਇੱਕ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਹੁਣ ਸਤਿਗੁਰੂ ਪਾਤਸ਼ਾਹ ਨੇ ਜੋ ਤੁਹਾਡੇ ਕੋਲ ਇੱਕ ਜਰੀਆ ਭੇਜੇ ਹੈ, ਉਸ ਜਰੀਏ ਵੱਲ ਨਾ ਦੇਖੋ, ਜਿਸ ਜਰੀਏ ਦੇ ਦੁਆਰਾ ਸ਼ਬਦ ਆ ਰਿਹਾ।
ਉਹਦੇ ਵੱਲ ਧਿਆਨ ਦਿਓ ਕਿ ਸਾਨੂੰ ਤਾਂ ਭਾਈ ਯਾਦ ਹੀ ਨਹੀਂ ਸੀ, ਤੁਹਾਨੂੰ ਯਾਦ ਕਰਾਤਾ। ਵਾਹਿਗੁਰੂ ਨੂੰ ਵਿਛੜੇ ਹੋਏ ਆ ਭਾਈ, ਕਿਉਂ? ਕੰਮਾਂ ਕਰਕੇ। ਕੰਮਾਂ ਵੱਲ ਬਹੁਤਾ ਧਿਆਨ ਹੈ, ਕੰਮਾਂ ਵੱਲ ਧਿਆਨ ਰੱਖ ਲੈ, ਪਰ ਕੰਮ ਕਰਦੇ ਟਾਈਮ ਵੀ ਉਸ ਵਾਹਿਗੁਰੂ ਦੇ ਨਾਲ ਜੁੜ ਕੇ ਰਹਿ, ਉਹਦੇ ਨਾਲ ਆਪਣਾ ਚਿੱਤ ਜੋੜ ਕੇ ਰੱਖਿਆ ਕਰ ਭਾਈ। ਪਾਤਸ਼ਾਹ ਕਹਿੰਦੇ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭਰਮੇ, ਮੈਂ ਚਾਰੇ ਦਿਸ਼ਾ ਵਿੱਚ ਘੁੰਮ ਕੇ ਦੇਖ ਲਏ, ਥਕ ਆਏ ਪ੍ਰਭ ਕੀ ਛਾਮ। ਕਹਿੰਦੇ ਮੈਨੂੰ ਤਾਂ ਹੁਣ ਇੱਕੋ ਹੀ ਸਹਾਰਾ, ਜਿਹਨੂੰ ਸੋਝੀ ਆ ਜਾਂਦੀ ਹੈ ਨਾ, ਕਿ ਸੋਝੀ ਵੀ ਕਿਸੇ ਕਿਸੇ ਨੂੰ ਆਉਂਦੀ ਹੈ, ਉਹ ਫਿਰ ਕਹਿੰਦਾ ਵਾਹਿਗੁਰੂ ਤੋਂ ਬਗੈਰ ਕੁਝ ਵੀ ਨਹੀਂ ਭਾਈ, ਮੈਂ ਦੁਨੀਆ ਤੋਂ ਕੀ ਲੈਣਾ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹੇ ਕੋਈ। ਕਹਿੰਦੇ ਇੱਥੇ ਤੇਰਾ ਕੋਈ ਸਹਾਈ ਨਹੀਂ ਹੈ, ਜਿਨ੍ਹਾਂ ਨੂੰ ਆਪਣੇ ਬਣਾਈ ਜਾਂਦਾ ਨਾ, ਇਹਨਾਂ ਨੇ ਤੇਰੇ ਕਿਸੇ ਨੇ ਸਹਾਰਾ ਨਹੀਂ ਬਣਨਾ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਆ ਜਿਹੜਾ ਕੁਹਾੜਾ ਮਾਰਦੇ ਨਾ ਆਪਾਂ, ਆਹੀ ਗੱਲ ਕਰਦੇ ਆ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਆ। ਧੀਆਂ ਪੁੱਤਰਾਂ ਪਰਿਵਾਰਾਂ ਇਹਨਾਂ ਦੀ ਚਿੰਤਾ ਵਾਲੇ ਡੁੱਬਿਆ ਹੋਇਆ, ਇਹ ਤੂੰ ਆਪਣੇ ਪੈਰ ਤੇ ਕੁਹਾੜੀ ਆਪ ਮਾਰ ਰਿਹਾ। ਇਹਨਾਂ ਦੇ ਚੱਕਰਾਂ ਦੇ ਵਿੱਚ ਪੁੱਤਰ ਕਲੱਤਰ ਗ੍ਰਸਤ ਕੇ ਫਾਸਾ, ਹੋ ਨਾ ਪਾਈਏ ਰਾਮ ਕੇ ਦਾਸ। ਅਸੀਂ ਰਾਮ ਦੇ ਦਾਸ ਨਹੀਂ ਹੋ ਸਕਦੇ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਵਿਛੜਿਆ, ਕਾਰਨ ਤੈਨੂੰ ਮੈਂ ਦੱਸ ਦਿੱਤਾ, ਅੱਗੇ ਤੇਰੀ ਮਰਜ਼ੀ ਹੈ। ਕਿ ਤੈਨੂੰ ਸਮਝ ਨਹੀਂ ਆਉਂਦੀ ਸੀ ਤੇ ਤੈਨੂੰ ਸਮਝਾਉਣ ਵਾਸਤੇ ਇੱਕ ਮੈਂ ਸ਼ਖਸ ਵੀ ਭੇਜਤਾ ਆਪਣਾ, ਕਿ ਇੱਕ ਤੈਨੂੰ ਮੈਂ ਇੱਕ ਮਨੁੱਖ ਵੀ ਭੇਜਤਾ, ਚੱਲ ਵੀ ਜਾ ਕੇ ਸੁਣਾ ਕੇ ਆ, ਤੇ ਤੈਨੂੰ ਸਮਝਾ ਵੀ ਦਿੱਤਾ। ਹੁਣ ਤਾਂ ਉਹ ਗੱਲ ਹੋ ਗਈ, ਅੰਧੇ ਏਕ ਨਾ ਲਾਗੀ ਜਿਉ ਬਾਂਸ ਵਜਾਈਏ ਫੂਕ। ਕਹਿੰਦੇ ਜਿਸ ਤਰ੍ਹਾਂ ਬਾਂਸ ਦੇ ਵਿੱਚ ਨਾ, ਉਹਦੇ ਵਿੱਚ ਨਾ ਫੂਕ ਮਾਰਦੇ ਆ, ਉਹ ਆਰ ਪਾਰ ਨਹੀਂ ਹੁੰਦੀ, ਉਸੇ ਤਰ੍ਹਾਂ ਹੀ ਮਨਮੁਖ ਬੰਦੇ ਦੀ ਗੱਲ ਕੀਤੀ ਹੈ। ਕਹਿੰਦੇ ਉਸੇ ਤਰ੍ਹਾਂ ਹੀ ਮਨੁੱਖ ਵੀ ਹੈ, ਕਿ ਮਨੁੱਖ ਵੀ ਇਸੇ ਤਰ੍ਹਾਂ ਹੀ ਹੈ, ਜਿਹਦਾ ਅਕਲੋਂ ਅੰਨ੍ਹਾ ਹੁੰਦਾ ਹੋ ਗਿਆ ਨਾ, ਉਹਨੂੰ ਜਿੰਨਾ ਮਰਜ਼ੀ ਸਮਝਾ ਲਾ। ਤੇ ਤੁਹਾਡਾ ਕੀ ਗੱਲ, ਤੁਹਾਨੂੰ ਹਰ ਪੰਕਤੀ ਸਮਝਾ ਦਈਏ ਤੁਸੀਂ ਮੰਨ ਲੈਣੀ ਹੈ ਨਾ? ਕਿ ਤੁਹਾਨੂੰ ਇਹੀ ਕਿ ਕੇਵਲ ਤੋਂ ਕੇਵਲ ਗੁਰਬਾਣੀ ਇੱਕ ਮਨੋਰੰਜਨ ਹੈ, ਨਹੀਂ ਬਈ, ਇਹ ਤੇਰੇ ਵਾਸਤੇ ਇੱਕ ਗਿਆਨ ਹੈ, ਗਿਆਨ ਤੇ ਅਮਲ ਕਰਨਾ। ਪਾਤਸ਼ਾਹ ਕਹਿੰਦੇ ਕਿਰਤ ਕਰਮ ਕੇ ਵਿਛੜੇ, ਵਿਛੜਿਆ ਕਿਉਂ ਹੈ ਵਾਹਿਗੁਰੂ ਦੇ ਨਾਲੋਂ? ਜਿਹਦੇ ਕੋਲ ਸਾਰੇ ਸੁੱਖ ਨੇ, ਜਿਵੇਂ ਪਾਤਸ਼ਾਹ ਨੇ ਬਚਨ ਕਰਤਾ ਨਾ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਤਿੰਨ ਪ੍ਰਕਾਰ ਦੇ ਰੋਗ, ਆਧ ਵਿਆਧ ਉਪਾਧ, ਇਹ ਸਾਰੇ ਲੱਗਣੇ ਆ। ਆਧ ਸਰੀਰ ਦੇ, ਉਪਾਧ ਜੋ ਸਾਡੇ ਮਨ ਨੂੰ ਲੱਗਦੇ ਆ।